ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਸਾਖੀ ਆਪ ਜੀ ਨਾਲ ਸਾਂਝੀ ਕਰਨੀ ਹੈ। ਧੰਨ ਧੰਨ ਬਾਬਾ ਮਹਾ ਹਰਨਾਮ ਸਿੰਘ ਜੀ ਮਹਾਰਾਜ ਰੂਮੀ ਭੁੱਚੋ ਵਾਲੇ, ਜੋ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੀਰਾਂ ਵਾਲਿਆਂ ਦੇ ਗੁਰੂ ਸਨ। ਤੇ ਇੱਕ ਵਾਰੀ ਕੀ ਹੁੰਦਾ ਕਿ ਉਸ ਪਿੰਡ ਦਾ ਕੋਈ ਰਹਿਣ ਵਾਲਾ ਸੀ, ਤਾਂ ਉਹਨੂੰ ਆਪਾਂ ਕਹਿ ਦਿੰਦੇ ਜਿੱਦਾਂ ਅੱਜ ਕੱਲ੍ਹ ਚਿਕਨ ਪੌਕਸ ਕਹਿ ਦਿੰਦੇ, ਮਾਤਾ ਹੋ ਗਈ ਉਹਨੂੰ। ਤਾਂ ਸਾਰਿਆਂ ਨੇ ਕਿਹਾ ਕਿ ਆਪਣੇ ਪਿੰਡ ਦੇ ਵਿੱਚ ਜਿਹੜੇ ਬਾਬੇ ਰਹਿੰਦੇ ਆ, ਆਪਾਂ ਉਹਨਾਂ ਕੋਲ ਇਹਨੂੰ ਲੈ ਕੇ ਚੱਲੀਏ। ਤਾਂ ਕੋਲ ਇੱਕ ਹੋਰ ਸਿੰਘ ਸੀ, ਤਾਂ ਉਹ ਕਹਿੰਦੇ ਵੀ ਨਹੀਂ ਭਾਈ, ਉਹ ਸਾਧੂ ਤਾਂ ਕੋਈ ਹੋਰ ਕੰਮ ਕਰਦੇ ਨੇ, ਭੂਤਾਂ ਪਾਤਾਂ ਕੱਢਦੇ ਆ, ਪਰ ਇਹ ਤਾਂ ਮਾਤਾ ਵਿਗੜੀ ਆ ਮੁੰਡੇ ਨੂੰ, ਜਾਂ ਕਹਿ ਲਈਏ ਚਿਕਨ ਪੌਕਸ ਹੋਇਆ ਅੱਜ ਦੀ ਭਾਸ਼ਾ 'ਚ, ਤਾਂ ਵੀ ਉਹ ਨਹੀਂ ਇਲਾਜ ਕਰ ਸਕਦੇ। ਤਾਂ ਕੋਲ ਇੱਕ ਪੁੰਨੀ ਬੰਦਾ ਖੜਾ ਸੀਗਾ ਜਿਹਨੇ ਪੁੰਨ ਖੱਟਣਾ ਸੀ, ਤਾਂ ਉਹ ਕਹਿੰਦਾ ਕੋਈ ਗੱਲ ਨਹੀਂ ਭਾਈ, ਆਪਾਂ ਲੈ ਜਾਂਦੇ ਹਾਂ, ਜੇ ਨਹੀਂ ਇਲਾਜ ਹੋਊਗਾ ਤਾਂ ਨਾ ਸਹੀ, ਲਿਜਾਣ 'ਚ ਕੀ ਹਰਜ ਹੈ। ਉਹ ਉਵੇਂ ਹੀ ਉਹਨੂੰ ਚੁੱਕਿਆ ਤੇ ਉਹਨੂੰ ਮਹਾਂਪੁਰਖਾਂ ਕੋਲ ਲੈ ਗਏ। ਤਾਂ ਉਹਦੇ ਹੁਣ ਸਰੀਰ ਤੇ ਪਾਕ ਪਈ ਹੋਈ ਸੀ, ਰੇਸ਼ਾ ਖੂਨ ਵਗਦਾ ਪਿਆ ਸੀਗਾ, ਉਹਦੇ ਕੱਪੜੇ ਲਿਬੜੇ ਹੋਏ ਸਨ ਬਿਲਕੁਲ, ਉਹਨੂੰ ਮੰਜੇ ਤੇ ਉਵੇਂ ਹੀ ਲੈ ਕੇ ਚੱਕ ਕੇ। ਤਾਂ ਮਹਾਂਪੁਰਖਾਂ ਨੇ ਉਹਦੇ ਵੱਲ ਦ੍ਰਿਸ਼ਟੀ ਕੀਤੀ, ਤਾਂ ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ ਵੀ ਇਹਨਾਂ ਨੂੰ ਆਹ ਦੁੱਖ ਰੋਗ ਲੱਗਿਆ ਸਰੀਰ ਨੂੰ, ਆਪ ਜੀ ਇਹਨਾਂ ਤੇ ਕਿਰਪਾ ਕਰੋ। ਤਾਂ ਮਹਾਂਪੁਰਖਾਂ ਨੇ ਗੁੱਸੇ ਵਿੱਚ ਆ ਕੇ ਪਹਿਲਾਂ ਇੱਕ ਗੱਲ ਕਹੀ, ਗੁੱਸੇ ਵਿੱਚ ਆ ਕੇ ਗੱਲ ਕਹੀ, ਕਹਿੰਦੇ ਭਾਈ ਤੁਹਾਨੂੰ ਅਕਲ ਨਹੀਂ ਹੈਗੀ ਵੀ ਮਹਾਂਪੁਰਖਾਂ ਕੋਲ ਕਿਸੇ ਨੂੰ ਕਿਵੇਂ ਲੈ ਕੇ ਆਈਦਾ। ਤਾਂ ਸਾਰੇ ਸੋਚਾਂ 'ਚ ਪੈ ਗਏ, ਪਰ ਜਿਹੜਾ ਪੁੰਨੀ ਬੰਦਾ ਸੀ ਉਹਨੂੰ ਪਤਾ ਸੀ ਕਿ ਮਹਾਂਪੁਰਖ ਕੀ ਕਹਿਣਾ ਚਾਹੁੰਦੇ ਆ। ਤਾਂ ਉਹਨੇ ਸਿੰਘ ਨੇ ਕੀ ਕੀਤਾ ਜੀ, ਜਿਹੜੀ ਉਹਦੇ ਉੱਪਰ ਭੂਰੀ ਆਪਾਂ ਕਹਿ ਦਿੰਦੇ ਹਾਂ ਜਾਂ ਲੋਈ ਜਿਹੜੀ ਹੈਗੀ ਆ ਉਹ ਪਾਈ ਹੋਈ ਸੀ, ਉਹ ਉਹਨੇ ਉੱਪਰੋਂ ਲਾਹ ਕੇ ਇੱਕ ਸਾਫ਼ ਜਿਹੜੀ ਲੋਈ ਆ ਉਹਦੇ ਕੋਲ ਮੋਢੇ ਤੋਂ ਲਾਹ ਕੇ ਭੂਰੀ ਉਹਦੇ ਉੱਤੇ ਪਾਤੀ। ਤੇ ਬਾਬਾ ਜੀ ਕਹਿੰਦੇ ਭਾਈ ਹੁਣ ਇਹਨੂੰ ਖੜਾ ਕਰੋ। ਜਦੋਂ ਉਹ ਮਰੀਜ਼ ਨੂੰ ਖੜਾ ਕੀਤਾ ਤਾਂ ਬਾਬਾ ਜੀ ਕਹਿੰਦੇ ਭਾਈ ਦੱਸ, ਤੇਰੇ ਕੋਈ ਪੀੜ ਹੁੰਦੀ ਹੈ, ਕੁਛ ਦੁਖਦਾ ਤੈਨੂੰ ਹੈਗਾ? ਕਹਿੰਦਾ ਬਾਬਾ ਜੀ ਮੈਂ ਜਮਾਂ ਠੀਕ ਹਾਂ। ਤਾਂ ਗੱਲ ਇਹ ਹੈ ਕਿ ਭਾਈ ਸਾਧੂ ਦੀ ਤਾਂ ਦ੍ਰਿਸ਼ਟੀ ਜਿਹੜੀ ਹੈਗੀ ਹੈ ਪੈ ਜੇ, ਉਹ ਵੀ ਦੁੱਖ ਰੋਗ ਕੱਟ ਦਿੰਦੀ ਹੈ। ਇੱਕ ਸਿੱਖਿਆ ਇਹ ਵੀ ਬਾਬਾ ਜੀ ਨੇ ਇਸ ਚੀਜ਼ ਦੇ ਵਿੱਚ ਦਿੱਤੀ ਹੈ ਕਿ ਭਾਈ ਇੱਕ ਮਰੀਜ਼ ਨੂੰ ਤੁਸੀਂ ਕਿਸੇ ਸਾਧੂ ਕੋਲ ਜਾਂ ਕਿਸੇ ਨੂੰ ਤੁਸੀਂ ਸਾਧੂ ਕੋਲ ਕਿਵੇਂ ਲੈ ਕੇ ਆਉਣਾ। ਤਾਂ ਬਾਬਾ ਜੀ ਦੀਆਂ ਇਦਾਂ ਦੇ ਅਨੇਕਾਂ ਕਿੱਸੇ ਹਨ ਜਿਹੜੇ ਦਾਸ ਆਪ ਜੀ ਨਾਲ ਬਾਬਾ ਜੀ ਦੇ ਔਰ ਅਨੇਕਾਂ ਮਹਾਂਪੁਰਖਾਂ ਦੇ ਜਿਹੜੀਆਂ ਸਾਖੀਆਂ ਉਹ ਆਪ ਜੀ ਨਾਲ ਸਾਂਝੀਆਂ ਕਰਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।